Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਅਸਲਾਮ ਵਾਲੇਕੁਮ। ਸੰਗਤ ਜੀ, ਕੀ ਤੁਸੀਂ ਕਦੇ ਸੋਚਿਆ ਹੈ ਕਿ ਪੀਰਾਂ ਫਕੀਰਾਂ ਨੂੰ ਮੰਨਣ ਦੇ ਬਾਅਦ ਵੀ ਕਈ ਵਾਰ ਸਾਡੇ ਕੰਮ ਕਿਉਂ ਨਹੀਂ ਬਣਦੇ? ਅਸੀਂ ਦੁਆਵਾਂ ਮੰਗਦੇ ਹਾਂ, ਮੰਨਤਾਂ ਮੰਨਦੇ ਹਾਂ, ਪਰ ਫਿਰ ਵੀ ਨਤੀਜਾ ਜ਼ੀਰੋ ਹੁੰਦਾ ਹੈ। ਅੱਜ ਅਸੀਂ ਗੱਲ ਕਰਾਂਗੇ ਪੰਜ ਅਜਿਹੇ ਕਾਰਨਾਂ ਬਾਰੇ ਜੋ ਇਸ ਪਿੱਛੇ ਹੋ ਸਕਦੇ ਨੇ। ਤਾਂ ਆਓ ਸ਼ੁਰੂ ਕਰਦੇ ਹਾਂ। ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਪਹਿਲਾ ਕਾਰਨ ਹੈ ਵਿਸ਼ਵਾਸ ਦੀ ਘਾਟ। ਸੰਗਤ ਜੀ, ਕਈ ਵਾਰ ਅਸੀਂ ਪੀਰਾਂ ਨੂੰ ਮੰਨਦੇ ਤਾਂ ਹਾਂ, ਪਰ ਦਿਲ ਦੀ ਡੂੰਘਾਈ ਵਿੱਚ ਸਾਨੂੰ ਖੁਦ ਤੇ ਜਾਂ ਉਹਨਾਂ ਦੀ ਦੁਆ ਤੇ ਭਰੋਸਾ ਨਹੀਂ ਹੁੰਦਾ। ਜੇ ਤੁਸੀਂ ਅੱਧੇ ਅਧੂਰੇ ਦਿਲ ਨਾਲ ਮੰਨਤ ਮੰਗੋਗੇ ਤਾਂ ਨਤੀਜਾ ਵੀ ਅੱਧਾ ਅਧੂਰਾ ਹੀ ਆਵੇਗਾ। ਵਿਸ਼ਵਾਸ ਇੱਕ ਤਾਕਤ ਹੈ, ਜੇ ਇਹ ਪੂਰੀ ਨਹੀਂ ਤਾਂ ਕੰਮ ਕਿਵੇਂ ਬਣੇਗਾ? ਦੂਸਰਾ ਕਾਰਨ ਹੈ ਕਰਮਾਂ ਦਾ ਲੇਖਾ। ਸਾਡੇ ਪੰਜਾਬੀਆਂ ਦੀ ਇੱਕ ਕਹਾਵਤ ਹੈ, ਜੈਸੀ ਕਰਨੀ ਵੈਸੀ ਭਰਨੀ। ਪੀਰ ਫਕੀਰ ਸਾਨੂੰ ਰਾਹ ਦਿਖਾ ਸਕਦੇ ਨੇ, ਪਰ ਸਾਡੇ ਪਿਛਲੇ ਜਨਮਾਂ ਦਾ ਫਲ ਸਾਨੂੰ ਭੁਗਤਣਾ ਹੀ ਪੈਂਦਾ ਹੈ। ਜੇ ਅਸੀਂ ਗਲਤ ਕਰਮ ਕੀਤੇ ਹੋਣ ਤਾਂ ਸਿਰਫ ਦੁਆ ਮੰਗਣ ਨਾਲ ਉਸ ਨੂੰ ਮਿਟਾਉਣ ਦੀ ਆਸ ਰੱਖੀਏ ਤਾਂ ਇਹ ਬਿਲਕੁਲ ਵੀ ਸੰਭਵ ਨਹੀਂ ਹੈ। ਕਰਮਾਂ ਦਾ ਲੇਖਾ ਜੋਖਾ ਸਾਨੂੰ ਪੂਰਾ ਕਰਨਾ ਹੀ ਪੈਂਦਾ ਹੈ। ਤੀਜਾ ਕਾਰਨ ਹੈ ਮਿਹਨਤ ਦੀ ਕਮੀ। ਸੰਗਤ ਜੀ, ਪੀਰਾਂ ਦੀ ਦੁਆ ਤਾਂ ਠੀਕ ਹੈ, ਪਰ ਜੇ ਤੁਸੀਂ ਖੁਦ ਹੀ ਮਿਹਨਤ ਨਹੀਂ ਕਰੋਗੇ ਤਾਂ ਕੋਈ ਵੀ ਦੁਆ ਕੰਮ ਨਹੀਂ ਕਰੇਗੀ। ਜਿਵੇਂ ਕਿ ਤੁਸੀਂ ਪੜ੍ਹਾਈ ਲਈ ਮੰਨਤ ਮੰਗੀ ਪਰ ਪੜ੍ਹਿਆ ਹੀ ਨਹੀਂ, ਤਾਂ ਫਿਰ ਪਾਸ ਕਿਵੇਂ ਹੋਵੋਗੇ? ਮਿਹਨਤ ਤੇ ਦੁਆ ਦੋਵੇਂ ਨਾਲ-ਨਾਲ ਚੱਲਦੇ ਨੇ। ਚੌਥਾ ਕਾਰਨ ਹੈ ਗਲਤ ਇਰਾਦੇ। ਕਈ ਵਾਰ ਅਸੀਂ ਅਜਿਹੀ ਚੀਜ਼ ਲਈ ਦੁਆ ਮੰਗਦੇ ਹਾਂ ਜੋ ਸਾਡੇ ਲਈ ਠੀਕ ਨਹੀਂ ਹੁੰਦੀ ਜਾਂ ਜਿਸ ਨਾਲ ਕਿਸੇ ਦਾ ਨੁਕਸਾਨ ਹੋਵੇ। ਪੀਰ ਫਕੀਰ ਸਾਡੀ ਭਲਾਈ ਚਾਹੁੰਦੇ ਨੇ। ਜੇ ਤੁਹਾਡਾ ਇਰਾਦਾ ਸਾਫ਼ ਨਹੀਂ ਤਾਂ ਉਹ ਦੁਆ ਕਿਵੇਂ ਪੂਰੀ ਹੋਵੇਗੀ? ਦਿਲ ਸਾਫ਼ ਰੱਖੋ, ਨੀਅਤ ਸਾਫ਼ ਰੱਖੋ, ਤੁਹਾਡੀ ਦੁਆ ਆਪਣੇ ਆਪ ਕਬੂਲ ਹੋਵੇਗੀ। ਪੰਜਵਾਂ ਕਾਰਨ ਹੈ ਵਕਤ ਦੀ ਉਡੀਕ। ਕਈ ਵਾਰ ਅਸੀਂ ਸੋਚਦੇ ਹਾਂ ਕਿ ਮੰਨਤ ਮੰਗੀ ਤੇ ਤੁਰੰਤ ਨਤੀਜਾ ਮਿਲ ਜਾਵੇ, ਪਰ ਸੰਗਤ ਜੀ, ਹਰ ਚੀਜ਼ ਦਾ ਇੱਕ ਵਕਤ ਹੁੰਦਾ ਹੈ। ਪੀਰਾਂ ਦੀ ਦੁਆ ਕੰਮ ਕਰ ਰਹੀ ਹੋ ਸਕਦੀ ਹੈ, ਪਰ ਉਸ ਦਾ ਫਲ ਸਮੇਂ ਸਿਰ ਹੀ ਮਿਲੇਗਾ। ਸਬਰ ਰੱਖੋ ਅਤੇ ਵਕਤ ਤੇ ਭਰੋਸਾ ਰੱਖੋ। ਤਾਂ ਸੰਗਤ ਜੀ, ਇਹ ਸਨ ਪੰਜ ਕਾਰਨ ਜਿਨ੍ਹਾਂ ਕਰਕੇ ਪੀਰਾਂ ਨੂੰ ਮੰਨਣ ਦੇ ਬਾਅਦ ਵੀ ਸਾਡੇ ਕੰਮ ਨਹੀਂ ਬਣਦੇ। ਤੁਹਾਨੂੰ ਕੀ ਲੱਗਦਾ ਹੈ? ਤਾਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਅਗਲੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਖੁਸ਼ ਰਹੋ ਅਤੇ ਸੱਚੇ ਦਿਲ ਨਾਲ ਮਿਹਨਤ ਕਰਦੇ ਰਹੋ। ਜੈ ਪੀਰਾਂ ਦੀ।